ਉਹੀ ਉੱਨੀ ਸੌ ਵੀਹ ਵਾਲਾ ਅਕਾਲੀ ਦਲ, ਉਹੀ ਸਿਧਾਂਤਾਂ ਵਾਲਾ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਖੋਲ੍ਹਿਆ ਗਿਆ ਹੈ। ਉਸੇ ਦਾ ਉਦਘਾਟਨ ਅੱਜ ਹੋਇਆ। ਉਦਘਾਟਨ ਮੌਕੇ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਹਨ, ਸ਼੍ਰੋਮਣੀ ਅਕਾਲੀ ਦਲ ਦਾ ਵਿਜ਼ਨ ਵੀ ਦੱਸਣਗੇ ਸੰਗਤਾਂ ਦੇ ਸਾਹਮਣੇ ਕਿ ਉਹਨਾਂ ਦਾ ਕੀ ਵਿਜ਼ਨ ਹੈ। ਸੰਗਤਾਂ ਦੇ ਸਾਹਮਣੇ ਰੱਖਿਆ ਜਾਵੇਗਾ, ਪਾਸ ਕੀਤਾ ਜਾਵੇਗਾ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਗਿਆ ਲੈ ਕੇ ਇਸ ਤੇ ਅਮਲ ਸ਼ੁਰੂ ਕੀਤਾ ਜਾਵੇਗਾ, ਤਾਂ ਕਿ ਸਿੱਖ ਕੌਮ, ਪੰਥ ਤੇ ਪੰਜਾਬ ਦਾ ਕੋਈ ਭਲਾ ਹੋ ਸਕੇ। ਪੰਥ ਦੇ ਠੇਕੇਦਾਰ ਤਾਂ ਉਹ ਵੀ ਬਣੇ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ, ਭਗੌੜੇ ਹੋਏ ਨੇ। ਚਾਹੇ ਉਹਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਪ੍ਰੋਫੈਸਰ ਬਡੂੰਗਰ ਰਜਿੰਦਰ ਸਿੰਘ ਧਾਮੀ ਵੀ ਹੈ, ਇਹ ਵੀ ਅਕਾਲ ਤਖਤ ਦੇ ਭਗੌੜੇ ਨੇ, ਬਲਕਿ ਸੁਖਬੀਰ ਬਾਦਲ ਦੇ ਗੁਲਾਮ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਆਗਿਆ ਮਿਲ ਗਈ, ਫਿਰ ਪੈਂਤੀ ਲੱਖ ਦੀ ਜਾਲੀ ਭਰਤੀ ਕਰਨ ਵਾਲਿਆਂ ਨੂੰ ਪੰਦਰਾਂ ਲੱਖ ਦੀ ਅਸਲ ਪੰਥਕ ਭਰਤੀ ਕਰਨ ਵਾਲੇ ਇਹ ਐਲਾਨ ਕਰਨਗੇ ਕਿ ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ। ਇਹ ਦੱਸਿਆ ਕਰਨਗੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਮਿਲਦੀ ਸੀ, ਪੰਜਾਬ ਦੇ ਪਾਣੀਆਂ ਤੇ ਹੱਕ ਵੀ ਮਿਲਦਾ ਸੀ, ਰਾਇਲਟੀ ਵੀ ਮਿਲਣੀ ਸੀ, ਐਸ ਵਾਈ ਐਲ ਕੱਢਣ ਦੀ ਲੋੜ ਨਹੀਂ ਪੈਣੀ ਸੀ, ਪੰਜਾਬ ਯੂਨੀਵਰਸਿਟੀ ਵੀ ਮਿਲਣੀ ਸੀ ਤੇ ਹੋਰ ਸਾਰੇ ਹੱਕ ਹਕੂਕ ਵੀ ਮਿਲਣੇ ਸੀ। ਪਰ ਕਿਹਨੇ ਨਹੀਂ ਲੈਣ ਦਿੱਤੇ, ਕਿਹਨੇ ਅੜਿੱਕਾ ਲਾਇਆ? ਅੱਜ ਉਹ ਲੋਕ ਚੌੜੇ ਹੋ ਹੋ ਕੇ ਕਦੇ ਯੂਨੀਵਰਸਿਟੀ ਦੇ, ਕਦੇ ਚੰਡੀਗੜ੍ਹ ਦੇ, ਕਦੇ ਪੰਜਾਬ ਦੇ ਪਾਣੀਆਂ ਬਾਰੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ। ਇਹਨਾਂ ਦੀ ਪੋਲ ਵੀ ਕੱਲ੍ਹ ਨੂੰ ਹੀ ਖੋਲ੍ਹੀ ਜਾਊਗੀ। ਇੱਕ ਹੋਰ, ਉਹ ਧਾਮੀ ਤੇ ਭਗੌੜਿਆਂ ਨੂੰ ਸਮਝਾਉਣਗੇ ਕਿ ਜੇ ਉਹਨਾਂ ਨੇ ਗੋਲਪਣਾ ਹੀ ਕਰਨਾ ਹੈ, ਉਹ ਇਹ ਗੁਰੂ ਦਾ ਕਰੋ, ਨਾ ਕਿ ਉਸ ਦਾ ਜਿਹੜਾ ਖਾਨਦਾਨੀ ਆਰ ਐਸ ਐਸ ਦਾ ਗੋਲਾ ਹੈ। ਜਦੋਂ ਉੱਨੀ ਸੌ ਨੜਿਨਵੇਂ ਖਾਲਸਾ ਸਾਜਨਾ ਦਿਵਸ ਤੇ ਸੌ ਕਰੋੜ ਰੁਪਈਆ ਖਾਲਸਾ ਸਾਜਨਾ ਦਿਵਸ ਦੇ ਸੁਚਾਰੂ ਪ੍ਰਬੰਧਾਂ ਲਈ ਆਇਆ ਸੀ, ਉਦੋਂ ਇਸੇ ਪ੍ਰਕਾਸ਼ ਸਿੰਘ ਬਾਦਲ ਨੇ, ਇਸੇ ਆਰ ਐਸ ਐਸ ਦੇ ਗੋਲੇ ਨੇ ਉਹਦੇ ਚੋਂ ਪੰਜਾਹ ਕਰੋੜ ਰੁਪਈਆ ਆਰ ਐਸ ਐਸ ਵੱਲੋਂ ਉਹਨਾਂ ਦੀ ਰਾਸ਼ਟਰੀ ਸਿੰਘ ਸਿੱਖ ਸੰਗਤ ਦੇ ਪ੍ਰਧਾਨ ਰੁਲਦਾ ਸਿੰਘ ਨੂੰ ਦਿੱਤਾ ਸੀ। ਇਹ ਤੱਥ ਬੋਲ।
ਦੇਸ਼ ਤੇ ਦੁਨੀਆ ਵਿੱਚ ਵਸਦੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਜੋ ਨਜ਼ਾਰਾ ਸਿੱਖ ਜਗਤ ਨੂੰ ਦੇਖਣ ਨੂੰ ਮਿਲਿਆ ਸੀ, ਉਹ ਕਿਸੇ ਕਰਾਮਾਤ ਤੋਂ ਘੱਟ ਨਹੀਂ ਸੀ। ਅਜਿਹੇ ਨਜ਼ਾਰੇ ਹੀ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਨਾਲ ਲਿਖੇ ਜਾਂਦੇ ਨੇ। ਅੱਜ ਉਸ ਇਤਿਹਾਸਕ ਘਟਨਾ ਦੀ ਪਹਿਲੀ ਵਰ੍ਹੇਗੰਢ ਹੈ, ਯਾਨੀ ਦੋ ਦਸੰਬਰ ਦੋ ਹਜ਼ਾਰ ਪੱਚੀ। ਅੱਜ ਉਸੇ ਯਾਦਗਾਰੀ ਨਜ਼ਾਰੇ ਨੂੰ ਦੁਹਰਾਇਆ ਜਾਵੇਗਾ। ਅੱਜ ਇਸ ਮੌਕੇ ਤੇ ਉਹੀ ਜਥੇਦਾਰ ਵੀ ਪਹੁੰਚ ਰਹੇ ਹਨ ਜਿਨ੍ਹਾਂ ਨੇ ਇਹ ਇਤਿਹਾਸਕ ਘਟਨਾ ਨੂੰ ਅੰਜਾਮ ਦਿੱਤਾ ਸੀ। ਜੋ ਕੁਝ ਉਸ ਦਿਨ ਦੁਨੀਆ ਨੇ ਵੇਖਿਆ ਕਿ ਕਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਆਪਣੇ ਦੋਵੇਂ ਹੱਥ ਜੋੜ ਕੇ ਗਲ ਵਿੱਚ ਗੁਨਾਹਾਂ ਦੀ ਪੱਟੀ ਪਾਈ ਹੋਈ ਹੈ, ਪੈਰ ਤੇ ਪਲਸਤਰ ਲੱਗਿਆ ਹੋਇਆ ਹੈ, ਹੱਥ ਬੰਨ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਾ ਹੈ ਤੇ ਉਸਨੇ ਜੋ ਵੀ ਗੁਨਾਹ ਕੀਤੇ ਨੇ, ਜਾਂ ਉਸਦੇ ਪਿਤਾ ਨੇ ਕੀਤੇ ਨੇ, ਜਾਂ ਉਸਦੇ ਸੰਗੀਆਂ ਸਾਥੀਆਂ ਨੇ ਕੀਤੇ ਨੇ, ਉਹ ਗੁਨਾਹ ਜਥੇਦਾਰਾਂ ਦੇ ਸਾਹਮਣੇ ਕੱਲਾ ਕੱਲਾ ਗੁਨਾਹ ਕਬੂਲ ਕਰਦਾ ਹੈ। ਇਹ ਨਜ਼ਾਰੇ ਨੂੰ ਵੀ ਦੁਹਰਾਇਆ ਜਾਵੇਗਾ, ਸੰਗਤਾਂ ਦੇ ਸਾਹਮਣੇ ਉਹ ਸੀਨ ਕ੍ਰੀਏਟ ਕੀਤਾ ਜਾਵੇਗਾ, ਕਿਉਂਕਿ ਜਥੇਦਾਰ ਸਾਹਿਬ ਵੀ ਪਹੁੰਚ ਰਹੇ ਹਨ। gianiharpreetsinghji ਵਿਸ਼ੇਸ਼ ਤੌਰ ਤੇ ਕਿਉਂ ਪਹੁੰਚ ਰਹੇ ਨੇ, ਕਿਉਂ ਇਹ ਦਿਨ ਚੁਣਿਆ ਉਹਨਾਂ ਨੇ? ਅੱਜ gianiharpreetsinghji Shiromani Akali Dal ਪੁਨਰ ਸੁਰਜੀਤ ਦੇ ਦਫ਼ਤਰ ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਹਨ, ਕਿਉਂਕਿ ਅੱਜ ਤੋਂ ਇੱਕ ਸੌ ਪੰਜ ਸਾਲ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਸੀ, ਉਸ ਦਾ ਦਫ਼ਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੀ ਖੁੱਲ੍ਹਿਆ ਸੀ ਤੇ ਰਿਹਾ ਵੀ ਬਹੁਤ ਲੰਮਾ ਸਮਾਂ ਰਿਹਾ।
ਪਰ ਜਦੋਂ ਇਸ ਦਫ਼ਤਰ ਤੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਤੇ ਬਾਦਲਾਂ ਦਾ ਕਬਜ਼ਾ ਹੋ ਗਿਆ, ਉਦੋਂ ਇੱਥੋਂ ਦਫ਼ਤਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦੂਰ, ਸ੍ਰੀ ਅਕਾਲ ਤਖਤ ਸਾਹਿਬ ਤੋਂ ਦੂਰ ਚੰਡੀਗੜ੍ਹ ਵਿਖੇ ਲਿਜਾਇਆ ਗਿਆ। ਪਰ ਉਹੀ ਉੱਨੀ ਸੌ ਵੀਹ ਵਾਲਾ ਅਕਾਲੀ ਦਲ, ਉਹੀ ਸਿਧਾਂਤਾਂ ਵਾਲਾ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਖੋਲ੍ਹਿਆ ਗਿਆ ਹੈ। ਉਸੇ ਦਾ ਉਦਘਾਟਨ ਅੱਜ ਹੋਇਆ। ਉਦਘਾਟਨ ਮੌਕੇ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਹਨ, ਸ਼੍ਰੋਮਣੀ ਅਕਾਲੀ ਦਲ ਦਾ ਵਿਜ਼ਨ ਵੀ ਦੱਸਣਗੇ ਸੰਗਤਾਂ ਦੇ ਸਾਹਮਣੇ ਕਿ ਉਹਨਾਂ ਦਾ ਕੀ ਵਿਜ਼ਨ ਹੈ। ਉਹ ਪੰਥ ਲਈ, ਉਹ ਸਿੱਖ ਧਰਮ ਲਈ, ਉਹ ਪੰਜਾਬ ਲਈ, ਉਹ ਪੰਜਾਬੀ ਬੋਲਦੇ ਇਲਾਕਿਆਂ ਲਈ ਜੋ ਕਿ ਬਾਈ ਪਿੰਡ ਨੇ, ਪੰਜਾਬ ਯੂਨੀਵਰਸਿਟੀ ਲਈ ਉਹ ਕੀ ਕਰਨਗੇ, ਕਿਸਾਨੀ ਮੰਗਾਂ ਲਈ ਕੀ ਕਰਨਗੇ, ਇਹ ਸਾਰਾ ਕੁਝ ਸੰਗਤਾਂ ਦੇ ਸਾਹਮਣੇ ਰੱਖਿਆ ਜਾਵੇਗਾ, ਪਾਸ ਕੀਤਾ ਜਾਵੇਗਾ ਤੇ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਗਿਆ ਲੈ ਕੇ ਇਸ ਤੇ ਅਮਲ ਸ਼ੁਰੂ ਕੀਤਾ ਜਾਵੇਗਾ, ਤਾਂ ਕਿ ਸਿੱਖ ਕੌਮ, ਪੰਥ ਤੇ ਪੰਜਾਬ ਦਾ ਕੋਈ ਭਲਾ ਹੋ ਸਕੇ, ਜੋ ਕਿ ਅੱਜ ਕੱਲ੍ਹ ਨਹੀਂ ਹੋ ਰਿਹਾ। ਪੰਥ ਦੇ ਠੇਕੇਦਾਰ ਤਾਂ ਉਹ ਵੀ ਬਣੇ ਨੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਦੇ, ਭਗੌੜੇ ਹੋਏ ਨੇ, ਚਾਹੇ ਉਹਨਾਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਪ੍ਰੋਫੈਸਰ ਬਡੂੰਗਰ ਹਰਜਿੰਦਰ ਸਿੰਘ ਧਾਮੀ ਵੀ ਹੈ। ਇਹ ਵੀ ਅਕਾਲ ਤਖਤ ਦੇ ਭਗੌੜੇ ਨੇ, ਬਲਕਿ ਸੁਖਬੀਰ ਬਾਦਲ ਦੇ ਗੁਲਾਮ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਆਗਿਆ ਮਿਲ ਗਈ, ਫਿਰ ਪੈਂਤੀ ਲੱਖ ਦੀ ਜਾਲੀ ਭਰਤੀ ਕਰਨ ਵਾਲਿਆਂ ਨੂੰ ਪੰਦਰਾਂ ਲੱਖ ਦੀ ਅਸਲ ਪੰਥਕ ਭਰਤੀ ਕਰਨ ਵਾਲੇ ਇਹ ਐਲਾਨ ਕਰਨਗੇ ਕਿ ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਇਸੇ ਦਫ਼ਤਰ ਚੋਂ ਚਾਰ ਸੌ ਚਾਲੀ ਦਿਨਾਂ ਲਈ ਰੋਜ਼ਾਨਾ ਕਾਰਵਾਈ ਹੋਵੇਗੀ। ਕੀ ਕਾਰਵਾਈ ਹੋਵੇਗੀ? ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਦਰਦ ਕੌਮ ਨੂੰ ਦੱਸਿਆ ਕਿ ਰੋਜ਼ਾਨਾ ਹੀ ਭਗੌੜਾ ਦਲ ਦੇ ਪੋਤੜੇ ਫਰੋਲੇ ਜਾਇਆ ਕਰਨਗੇ ਕਿ ਉਹਨਾਂ ਨੇ ਕਦੋਂ ਪੰਥ, ਕੌਮ ਤੇ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਿਆ। ਇਹ ਦੱਸਿਆ ਕਰਨਗੇ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਮਿਲਦੀ ਸੀ, ਪੰਜਾਬ ਦੇ ਪਾਣੀਆਂ ਤੇ ਹੱਕ ਵੀ ਮਿਲਦਾ ਸੀ, ਰਾਇਲਟੀ ਵੀ ਮਿਲਣੀ ਸੀ, ਐਸ ਵਾਈ ਐਲ ਕੱਢਣ ਦੀ ਲੋੜ ਨਹੀਂ ਪੈਣੀ ਸੀ, ਪੰਜਾਬ ਯੂਨੀਵਰਸਿਟੀ ਵੀ ਮਿਲਣੀ ਸੀ ਤੇ ਹੋਰ ਸਾਰੇ ਹੱਕ ਹਕੂਕ ਵੀ ਮਿਲਣੇ ਸਨ। ਪਰ ਕਿਹਨੇ ਨਹੀਂ ਲੈਣ ਦਿੱਤੇ, ਕਿਹਨੇ ਅੜਿੱਕਾ ਲਾਇਆ? ਅੱਜ ਉਹ ਲੋਕ ਚੌੜੇ ਹੋ ਹੋ ਕੇ ਕਦੇ ਯੂਨੀਵਰਸਿਟੀ ਦੇ, ਕਦੇ ਚੰਡੀਗੜ੍ਹ ਦੇ, ਕਦੇ ਪੰਜਾਬ ਦੇ ਪਾਣੀਆਂ ਬਾਰੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ। ਇਹਨਾਂ ਦੀ ਪੋਲ ਵੀ ਕੱਲ੍ਹ ਨੂੰ ਹੀ ਖੋਲ੍ਹੀ ਜਾਊਗੀ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਵੀ ਕਿਹਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ gianiraghbirsingh ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੂੰ ਨਾਲ ਵਿਚਾਰ ਕਰਕੇ ਉਹਨਾਂ ਨੂੰ ਵੀ ਆਪਣੇ ਨਾਲ ਜੋੜ ਕੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਉਸ ਦੀ ਅੰਤਰਿਮ ਕਮੇਟੀ ਜੋ ਕਿਵੇਂ ਆਪਣਾ ਤਾਨਾਸ਼ਾਹੀ ਰਵੱਈਆ ਅਪਣਾ ਕੇ ਜਥੇਦਾਰਾਂ ਦੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੀ, ਉਹਦਾ ਟਾਕਰਾ ਕਿਵੇਂ ਕੀਤਾ ਜਾਵੇ, ਇਹ ਤਿੰਨੋਂ ਜਥੇਦਾਰ ਇਕੱਠੇ ਹੋ ਕੇ ਬੈਠਣਗੇ ਤੇ ਵਿਚਾਰਨਗੇ। ਇਹ ਗਿਆਨੀ ਹਰਪ੍ਰੀਤ ਸਿੰਘ ਦਾ ਦਾਅਵਾ ਹੈ। ਇੱਕ ਹੋਰ, ਉਹ ਧਾਮੀ ਤੇ ਭਗੌੜਿਆਂ ਨੂੰ ਸਮਝਾਉਣਗੇ ਕਿ ਜੇ ਉਹਨਾਂ ਨੇ ਗੋਲਪਣਾ ਹੀ ਕਰਨਾ ਹੈ, ਉਹ ਇਹ ਗੁਰੂ ਦਾ ਕਰੋ, ਨਾ ਕਿ ਉਸ ਦਾ ਜਿਹੜਾ ਖਾਨਦਾਨੀ ਆਰ ਐਸ ਐਸ ਦਾ ਗੋਲਾ ਹੈ। ਇਸ ਖਾਨਦਾਨੀ ਗੋਲੇ ਸੁਖਬੀਰ ਬਾਦਲ ਦਾ ਪਿਤਾ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਰ ਐਸ ਐਸ ਦੇ ਮੁਖੀ ਸੁਦਰਸ਼ਨ ਦੇ ਦੇਖੋ ਕਿਵੇਂ ਪੈਰੀਂ ਡਿੱਗ ਰਿਹਾ ਹੈ। ਦੇਖੋ ਇਹ ਤਸਵੀਰ ਇੱਕ ਯਾਦਗਾਰੀ ਤਸਵੀਰ ਹੈ। ਪ੍ਰਕਾਸ਼ ਸਿੰਘ ਬਾਦਲ ਆਰ ਐਸ ਐਸ ਦੇ ਮੁਖੀ ਸੁਦਰਸ਼ਨ ਦੇ ਕਿਵੇਂ ਪੈਰੀਂ ਡਿੱਗ ਰਿਹਾ ਹੈ। ਕੱਲਾ ਪੈਰੀਂ ਨਹੀਂ ਡਿੱਗਿਆ, ਆਰ ਐਸ ਐਸ ਨੂੰ ਪੰਜਾਬ ਤੇ ਲਿਆ ਕੇ ਪੱਕੇ ਪੈਰੀਂ ਕਰਨ ਦਾ ਵੀ ਇਸ ਨੇ ਵਾਅਦਾ ਕੀਤਾ ਸੀ। ਜਦੋਂ ਉੱਨੀ ਸੌ ਨੜਿਨਵੇਂ ਖਾਲਸਾ ਸਾਜਨਾ ਦਿਵਸ ਤੇ ਸੌ ਕਰੋੜ ਰੁਪਈਆ ਖਾਲਸਾ ਸਾਜਨਾ ਦਿਵਸ ਦੇ ਸੁਚਾਰੂ ਪ੍ਰਬੰਧਾਂ ਲਈ ਆਇਆ ਸੀ, ਉਦੋਂ ਇਸੇ ਪ੍ਰਕਾਸ਼ ਸਿੰਘ ਬਾਦਲ ਨੇ, ਇਸੇ ਆਰਐਸਐਸ ਦੇ ਗੋਲੇ ਨੇ ਉਹਦੇ ਚੋਂ ਪੰਜਾਹ ਕਰੋੜ ਰੁਪਈਆ ਆਰਐਸਐਸ ਵੱਲੋਂ ਉਹਨਾਂ ਦੀ ਰਾਸ਼ਟਰੀ ਸਿੰਘ ਸਿੱਖ ਸੰਗਤ ਦੇ ਪ੍ਰਧਾਨ ਰੁਲਦਾ ਸਿੰਘ ਨੂੰ ਦਿੱਤਾ ਸੀ। ਇਹ ਤੱਥ ਬੋਲਦਾ। ਤੇ ਇਹ ਕਰਦੇ ਕੀ ਨੇ? ਇਹ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਕਹਿੰਦੇ ਸਾਨੂੰ ਨੇ ਕਿ ਇਹ ਆਰਐਸਐਸ ਤੇ ਬੀਜੇਪੀ ਦੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਭੇਜੇ ਨੇ, ਤਖਤਾਂ ਦੇ ਜਥੇਦਾਰ ਬਣਾਏ ਨੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਸੁਖਬੀਰ, ਉਹ ਤੁਹਾਨੂੰ ਪੁੱਛਣ ਵਾਲਾ ਹੋਵੇ, ਜਥੇਦਾਰ ਕਿਹਨੇ ਬਣਾਏ ਨੇ? ਆਰਐਸਐਸ ਨੇ। ਇਹ ਜਥੇਦਾਰ ਤੁਹਾਡੇ ਲਿਫਾਫਿਆਂ 'ਚੋਂ ਨਿਕਲੇ ਨੇ, ਸਮੇਤ ਗਿਆਨੀ ਹਰਪ੍ਰੀਤ ਸਿੰਘ, gianiraghbirsingh, ਗਿਆਨੀ ਸੁਲਤਾਨ ਸਿੰਘ, ਇਹ ਸਾਰੇ ਜਥੇਦਾਰ ਤੁਹਾਡੇ ਲਿਫਾਫਿਆਂ 'ਚੋਂ ਨਿਕਲੇ ਨੇ। ਇਹਦਾ ਮਤਲਬ ਕਿ ਤੁਸੀਂ ਆਪ ਹੀ ਕਬੂਲ ਕਰ ਲਿਆ ਕਿ ਤੁਸੀਂ ਆਰਐਸਐਸ ਦੇ ਬੰਦੇ ਹੋ। ਅੱਜ ਪੰਜਾਬ 'ਚ ਆਰਐਸਐਸ ਦੇ ਦਫ਼ਤਰ ਥਾਂ ਥਾਂ ਖੁੱਲ੍ਹ ਰਹੇ ਨੇ। ਬਠਿੰਡੇ ਵਿੱਚ ਵੀ ਚੌਵੀ ਪੱਚੀ ਤਰੀਕ ਨੂੰ ਆਰਐਸਐਸ ਦਾ ਦਫ਼ਤਰ ਖੁੱਲ੍ਹ ਗਿਆ। ਹੋਰ ਬਹੁਤ ਹਿੰਦੂ ਸੰਸਥਾਵਾਂ ਆਪਣੇ ਪੈਰ ਪਸਾਰਨ ਲੱਗ ਪਈਆਂ ਨੇ। ਸੋ ਇਹਨਾਂ ਨੂੰ ਆਉਣ ਦਾ ਸੁਨਹਿਰੀ ਮੌਕਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ ਸੀ ਤੇ ਉਸ ਰਵਾਇਤ ਨੂੰ ਅੱਗੇ ਤੋਰ ਰਿਹਾ ਸੁਖਬੀਰ ਸਿੰਘ ਬਾਦਲ, ਤਾਂ ਕਿ ਰਹਿੰਦਾ ਖੂੰਹਦਾ ਸਿੱਖ ਕੌਮ ਪੰਥ ਦਾ ਜਿਹੜਾ ਸਤਿਕਾਰ ਹੈ ਉਹ ਵੀ ਖਤਮ ਹੋ ਜਾਵੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਭੈ ਦੋ ਦਸੰਬਰ ਨੂੰ ਦਿਖਾਇਆ ਸੀ, ਜਿਹਦੇ ਮੂਹਰੇ ਹੱਥ ਬੰਨ੍ਹੇ ਖੜਾ ਸੀ, ਬਾਅਦ ਇਹ ਹੋਇਆ ਕਿ ਉਸ ਤੋਂ ਮੁੱਕਰ ਹੀ ਗਿਆ ਕਿ ਮੈਂ ਤਾਂ ਕੁਛ ਕੀਤਾ ਹੀ ਨਹੀਂ। ਸੁਖਬੀਰ, ਤੇਰੇ ਤੇ ਕੌਣ ਇਤਬਾਰੀ ਕਰੂਗਾ? ਸਾਰੀ ਜਨਤਾ ਨੇ ਲਾਈਵ ਤੈਨੂੰ ਕੱਲਾ ਕੱਲਾ ਗੁਨਾਹ ਕਬੂਲ ਕਰਦੇ ਨੂੰ ਦੇਖਿਆ, ਤੂੰ ਕਿਵੇਂ ਮੁੱਕਰ ਸਕਦਾ ਹੈ? ਮੁੱਕਰੀ ਜਾ, ਮਰੇ ਤੇ ਮੁੱਕਰੇ ਦਾ ਕੋਈ ਇਲਾਜ ਨਹੀਂ। ਨਾਲੇ ਤਰਨ ਤਾਰਨ 'ਚ ਥੋੜ੍ਹੀਆਂ ਜਿਹੀਆਂ ਵੱਧ ਵੋਟਾਂ ਜਿਹੜੀਆਂ ਲੈ ਗਿਆ ਨਾ, ਇਸ ਹਵਾ 'ਚ ਨਾ ਰਹੀਂ, ਆ ਪਤਾ ਲੱਗ ਜੂ ਆਉਣ ਵਾਲੇ ਦਿਨਾਂ 'ਚ ਕੌਣ ਪੰਥਕ ਹੈ। ਇੱਕ ਗੱਲ ਗਿਆਨੀ ਹਰਪ੍ਰੀਤ ਸਿੰਘ ਨੇ ਹੋਰ ਕਹੀ ਕਿ ਸੁਖਬੀਰ ਬਾਦਲ ਲੱਖ ਡੀਂਗਾਂ ਮਾਰੀ ਜਾਵੇ, ਦੂਜਿਆਂ ਤੇ ਦੋਸ਼ ਲਾਈ ਜਾਵੇ ਕਿ ਆਰਐਸਐਸ ਦੇ ਜਾਂ ਬੀਜੇਪੀ ਦੇ ਬੰਦੇ ਨੇ, ਬੀਜੇਪੀ ਦੇ ਨਾਲ ਸੁਖਬੀਰ ਬਾਦਲ ਦਾ ਗੱਠਜੋੜ ਅੰਦਰ ਖਾਤੇ ਹੋ ਚੁੱਕਿਆ ਹੈ।
ਪਤੀ ਪਤਨੀ ਦੇ ਰਿਸ਼ਤੇ ਵਿੱਚ ਕਦੋਂ ਆਉਂਦੇ ਨੇ, ਇਹਦੇ ਲਈ ਥੋੜਾ ਜਿਹਾ ਸਮਾਂ ਲੱਗੇਗਾ। ਦੂਜਾ ਤੇ ਨਾਗਪੁਰੀਏ ਕਹਿਣ ਵਾਲੇ, ਬੀਜੇਪੀ ਕਹਿਣ ਵਾਲੇ ਸੁਖਬੀਰ ਬਾਦਲ ਨੂੰ ਸੋਚ ਕੇ ਆਪਣੇ ਮੂੰਹ ਚੋਂ ਸ਼ਬਦ ਕੱਢਣੇ ਚਾਹੀਦੇ ਨੇ। ਪਹਿਲਾਂ ਹੀ ਬਹੁਤ ਗਲਤੀਆਂ ਕਰ ਚੁੱਕਿਆ, ਹੋਰ ਗਲਤੀਆਂ ਨਾ ਕਰੇ, ਇਹੋ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e - qaum, dard e - qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।